ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਸਰ।
ਅੱਛਾ ਸਰ, ਕੀ ਹਾਲਾਤ ਹੈ? ਕਿਹੜਾ ਪਿੰਡ ਹੈ?
ਪਿੰਡ ਭੋਲੇਵਾਲ ਕਦੀਮ ਜੀ।
ਅੱਛਾ, ਕੀ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਸਰ ਜੀ।
ਅੱਛਾ ਜੀ।
ਹਾਂਜੀ।
ਇਸੇ ਪਿੰਡ ਦੇ ਹੋ?
ਇਸੇ ਪਿੰਡ ਦੇ ਜੀ।
ਅੱਛਾ, ਪਹਿਲਾਂ ਦੇ- ਅਹ ਪਹਿਲਾਂ ਹਾਲਾਤ ਕੀ ਦੋ ਚਾਰ ਦਿਨ ਪਹਿਲਾਂ ਤੇ ਹੁਣ ਦੇ?
ਪਹਿਲਾਂ ਦਰਿਆ ਦੇ ਵਿੱਚ ਪਾਣੀ ਚੱਲਦਾ ਸੀਗਾ ਤੇ ਹੁਣ ਬੰਨ੍ਹ ਦੇ ਨਾਲ ਆ ਗਿਆ ਪਾਣੀ, ਬਾਹਰ ਆ ਗਿਆ ਜੀ।
ਅੱਛਾ। ਬਾਹਰ ਆ ਗਿਆ।
ਹਾਂਜੀ।
ਕਿੰਨੀ ਏਕੜ ਦੀ ਜਿਹੜੀ ਫਸਲ ਇੱਥੇ ਹੈਗੀ ਹੈ?
ਏਕੜ ਦਾ ਜੇ ਪੁਲ- ਸਤਲੁਜ ਪੁਲ ਤੋਂ ਲੈ ਕੇ ਤੇ ਇੱਧਰ ਤੱਕ ਦੋ ਹਜ਼ਾਰ ਖੇਤ ਦੇ ਕਰੀਬ ਉਹ ਹੋ ਗਈ।
ਕਿੰਨਾ ਕੁ ਨੁਕਸਾਨ ਹੈ?
ਸਾਰਾ ਝੋਨਾ ਮਰ ਗਿਆ ਜੀ, ਸਭ ਨੁਕਸਾਨ ਹੀ ਹੈ ਜੀ।
ਨੁਕਸਾਨ ਹੀ ਹੈ।
ਹਾਂਜੀ।
ਅੱਛਾ, ਪਾਣੀ ਹੌਲੀ ਹੌਲੀ ਵੱਧ ਰਿਹਾ?
ਪਾਣੀ ਵੱਧਦਾ ਜੀ, ਜ਼ਿਆਦਾ ਤੇਜ਼ ਵੱਧਦਾ।
ਤੇਜ਼ ਵੱਧ ਰਿਹਾ।
ਹਾਂਜੀ।
ਅੱਛਾ, ਕੋਈ ਅ, ਅਧਿਕਾਰੀ ਆਇਆ ਹੋਵੇ ਗੱਲਬਾਤ ਕਰਨ?
ਅਧਿਕਾਰੀ ਸਰ ਪਹਿਲਾਂ ਆਏ ਸੀਗੇ, ਮੁੜ ਕੇ ਤਾਂ ਅੱਜ ਦਾ ਕੋਈ ਦੇਖਿਆ ਨਹੀਂਗਾ ਜੀ। ਬੰਨ੍ਹ ਤੋਂ ਆਉਂਦੇ, ਗੇੜੀ ਕੱਢ ਕੇ ਚਲੇ ਜਾਂਦੇ, ਕੋਈ ਤਾਂ ਕੋਈ ਸਹੂਲਤ ਨਹੀਂ ਆਈ ਪਿੰਡ ਨੂੰ, ਕੋਈ ਦੂਜਾ ਨਹੀਂ ਆਇਆ, ਕੋਈ ਪ੍ਰਸ਼ਾਸਨ ਨਹੀਂ ਆਇਆ।
ਅੱਛਾ, ਤੁਹਾਡੇ ਪਿਛਲੇ ਪਾਸੇ ਇੱਕ ਬੰਨ੍ਹ ਆ, ਕੱਚਾ ਰਸਤਾ, ਉਹ ਕਹਿੰਦੇ ਕਾਫੀ ਕਮਜ਼ੋਰ ਹੈ ਕਿਉਂਕਿ ਉੱਨੀ ਚ ਟੁੱਟ ਗਿਆ ਸੀਗਾ।
ਉਹ ਕਮਜ਼ੋਰ ਹੈ, ਕਮਜ਼ੋਰ ਹੈ ਜੀ, ਉਨੀ ਚ ਟੁੱਟਿਆ ਸੀਗਾ ਜੀ।
ਤੇ ਹੁਣ ਉਹਨੂੰ ਹੀ ਮੁਰੰਮਤ ਹੋਈ?
ਕੋਈ ਮੁਰੰਮਤ ਨਹੀਂ, ਕੋਈ ਬੱਟਾ ਨਹੀਂ ਲੱਗਿਆ, ਕੋਈ ਦੂਜਾ ਰੈਕ ਨਹੀਂ ਲਾਇਆ ਨਾਲ ਦੂਜਾ ਤੇ।
ਡਰ ਲੱਗ ਰਿਹਾ?
ਡਰ ਲੱਗਦਾ ਜੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਆਇਆ ਆਇਆ ਨਹੀਂ ਜੀ ਸਰ।
ਨਹੀਂ, ਅਪੀਲ ਕੀ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ?
ਅਪੀਲ ਕਰਨ ਆਉਣਾ, ਉਹਦੀ ਦੂਜਾ ਬੱਟਾ ਲੱਗਣਾ ਚਾਹੀਦਾ ਉਹਨੂੰ ਦੂਜਾ।
ਅੱਛਾ ਜੀ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈ?
ਕੁਲਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਭੋਲੇਵਾਲ ਕਦੀਮ।
ਅੱਛਾ, ਸਤਲੁਜ ਦਾ ਦਰਿਆ ਦੇ ਕਹਿੰਦੇ ਪਾਣੀ ਜਿਹੜਾ ਪੱਧਰ ਵਧਣ ਨਾਲ ਜਿਹੜੇ ਨਾਲ ਲੱਗਦੇ ਜਿਹੜੇ ਪਿੰਡ ਆ ਉਹਨਾਂ 'ਚ ਪਾਣੀ ਆ ਗਿਆ, ਫਸਲਾਂ ਵੀ ਖਰਾਬ ਹੋ ਰਹੀਆਂ, ਕੀ ਹਾਲਾਤ ਕੀ ਹੈ?
ਹਾਂਜੀ, ਬਹੁਤ ਹਾਲਾਤ ਖਰਾਬ ਜੀ ਉਹਨਾਂ ਦੇ, ਸਾਰੀਆਂ ਫਸਲਾਂ ਖਰਾਬ ਹੋ ਗਈਆਂ ਉਹਨਾਂ ਦੀ।
ਹੂੰ।
ਬਹੁਤ ਜ਼ਿਆਦਾ, ਦੇਖ ਲਓ ਤੁਹਾਡੇ ਕਿੰਨਾ ਚੜ੍ਹਿਆ ਪਾਣੀ।
ਅੱਛਾ, ਕਦੋਂ ਦਾ ਪਾਣੀ ਚੜਿਆ ਜੀ?
ਇਹ ਕੱਲ੍ਹ ਸਵੇਰ ਸਵੇਰ ਦਾ ਚੜ੍ਹਿਆ ਜੀ, ਸਵੇਰੇ ਪੰਜ ਵਜੇ ਆਇਆ ਪਾਣੀ।
ਸਵੇਰੇ ਪੰਜ ਵਜੇ ਆਇਆ ਜੀ ਪਾਣੀ ਇੱਥੇ।
ਅੱਛਾ, ਪੰਜ ਵਜੇ ਦਾ ਹੈ ਜੀ।
ਪੰਜ ਵਜੇ ਆਇਆ ਜੀ ਪਾਣੀ।
ਅੱਛਾ, ਨੁਕਸਾਨ ਕਿੰਨਾ ਕੁ ਹੈ ਜੀ? ਜਿਸ ਹਿਸਾਬ ਨਾਲ ਫਸਲ ਕਹਿੰਦੇ ਏਕੜਾਂ ਦੇ ਵਿੱਚ ਫਸਲ ਹੈ ਇੱਥੇ।
ਨੁਕਸਾਨ ਹਾਂਜੀ, ਹੈਗਾ ਦੋ ਢਾਈ ਸੌ ਕਿੱਲਾ ਦਾ ਵੀ ਨੁਕਸਾਨ ਹੈਗਾ।
ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਹੋਇਆ।
ਅੱਛਾ, ਜਿਹੜਾ ਬੰਨ ਹੈ ਕਹਿੰਦੇ ਬੰਨ 'ਚ ਵੀ ਕਹਿੰਦੇ ਉਹ ਅ, ਉਹ ਵੀ ਟੁੱਟ ਅ, ਖਰਾਬ ਆ।
ਹਾਂਜੀ, ਹੈਗਾ ਜੀ, ਥੋੜ੍ਹਾ ਖਰਾਬ ਆ ਬੰਨ ਵੀ ਉਹਨਾਂ ਦਾ ਅਤੇ ਮਿੱਟੀ ਮੁੱਟੀ ਪੈਣ ਵਾਲੀ ਜੀ ਉੱਥੇ ਵੀ, ਉੱਥੇ ਵੀ ਪੈਣੀ ਚਾਹੀਦੀ ਹੈ ਮਿੱਟੀ।
ਭਾਈ ਸਿੱਧੀ ਕਰ। ਹੂੰ। ਬਸ ਬਸ। ਅੱਛਾ, ਸਹਿਮ ਦਾ ਮਾਹੌਲ ਬਣਿਆ ਪਿੰਡ ਦੇ ਵਿੱਚ?
ਹਾਂਜੀ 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 ਆਹ ਦੇਖੋ ਤੁਹਾਨੂੰ।
ਕੀ ਲੱਗਦਾ ਕਿ ਕਿੱਧਰ ਦੀ ਤਿਆਰੀ ਕਿੱਦਾਂ ਦੀ ਹੈ? ਬਾਈ ਚਾਂਸ ਅਸੀਂ ਵੀ ਕਹਿੰਦੇ ਚਲੋ ਰੱਬ ਨਾ ਕਰੇ ਕਿ ਇੱਧਰ ਮਾਹੌਲ ਨਾ ਹੋਵੇ ਗਲਤ, ਪਰ ਤੁਹਾਡੀ ਕਿੱਦਾਂ ਦੀ ਤਿਆਰੀ, ਕਿਤੇ ਰਿਸ਼ਤੇਦਾਰ ਦੇ ਜਾਣ ਦੀ ਗੱਲਬਾਤ ਹੋਈ ਜਾਂ ਕਿਤੇ ਹੋਰ ਪਿੰਡ 'ਚ?
ਤਿਆਰੀ ਇੱਦਾਂ ਹੀ ਆ ਜੀ ਹੁਣ। ਰਿਸ਼ਤੇਦਾਰੀ ਇੱਦਾਂ ਦੀ, ਕਿਤੇ ਪਿੰਡ ਪੁੰਡ 'ਚ ਜਾ ਕੇ ਬੈਠੀ ਦੇ ਕਿਤੇ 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 ਇੱਦਾਂ ਵੀ ਜਿੱਥੇ ਜਿੱਥੇ ਲੋਟ ਲੈਂਦਾ ਉੱਥੇ ਉੱਥੇ ਬਹਿ ਜਾਂਦੇ।
ਹੂੰ। ਅੱਛਾ,
ਹਾਂਜੀ।
ਤੇ ਹੁਣ ਹੁਣ ਕੀ ਲੱਗਦਾ ਕਿ ਜਿਸ ਹਿਸਾਬ ਨਾਲ ਅ, ਤੁਹਾਡਾ ਬੰਨ ਵੀ ਜਿਹੜਾ ਕਹਿੰਦੇ ਕਮਜ਼ੋਰ ਹੈ, ਉਹਦੀ ਕੋਈ ਗੱਲਬਾਤ ਕੀਤੀ ਅ, ਪ੍ਰਸ਼ਾਸਨ ਨਾਲ?
ਹਾਂਜੀ, ਕੀਤੀ ਹੈ ਜੀ, ਮਿੱਟੀ ਮੁੱਟੀ ਬਾਰੇ ਕਿਹਾ ਵੀ ਪਵਾ ਦਿਓ ਮਿੱਟੀ, ਕਹਿੰਦੇ ਪਵਾ ਦਿੰਦੇ ਆ।
ਹੂੰ। ਅੱਛਾ।
ਹਾਂਜੀ।
ਅੱਛਾ, ਹਾਲਾਤ ਦਾ ਜਾਣਕਾਰੀ ਲੈਣ, ਜਾਇਜ਼ਾ ਲੈਣ ਲਈ ਕੋਈ ਸਰਕਾਰੀ ਅਧਿਕਾਰੀ ਆਇਆ ਹੋਵੇ, ਪ੍ਰਸ਼ਾਸਨ ਦਾ ਅਧਿਕਾਰੀ ਆਇਆ ਹੋਵੇ, ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ?
ਨਹੀਂ, ਉਹਨਾਂ ਦੀ ਕੋਈ ਗੱਲਬਾਤ ਨਹੀਂ ਅਜੇ ਹੋਈ।
ਨਹੀਂ ਗੱਲਬਾਤ?
ਹਾਂਜੀ, ਉਹਨਾਂ ਦੀ ਨਹੀਂ।
ਕੋਈ ਆਇਆ ਹੀ ਨਹੀਂ?
ਨਹੀਂ, ਆਏ ਸੀਗੇ ਪਹਿਲਾਂ, ਆਏ ਦੋ ਤਿੰਨ ਦਿਨ ਪਹਿਲਾਂ, ਉਦੋਂ ਚੈੱਕ, ਉਦੋਂ ਪਾਣੀ ਪਿੱਛੇ ਸੀਗਾ। ਉਦੋਂ ਨਹੀਂ, ਵਧਣ ਤੋਂ ਬਾਅਦ ਨਹੀਂ।
ਅੱਛਾ, ਪਾਣੀ ਵਧਣ ਤੋਂ ਬਾਅਦ ਕੋਈ ਨਹੀਂ ਆਇਆ? ਕੋਈ ਸਾਥ ਨਹੀਂ ਦਿੱਤੀ?
ਹਾਂਜੀ, ਵਧਣ ਤੋਂ ਬਾਅਦ ਨਹੀਂ ਆਏ।
ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਹਾਂਜੀ, ਕੀਤੇ ਆ ਵੀ ਆਉਣੇ, ਕਹਿੰਦੇ ਆਉਣਗੇ, ਕਹਿੰਦੇ ਅੱਜ ਕਹਿੰਦੇ ਆਉਣਗੇ, ਬਾਕੀ ਆ ਵੀ ਸਕਦੇ।